ਕਿਸਾਨ ਭਰਾਵੋ, ਨਰਮੇ ਦੀ ਫਸਲ ਹੈ। ਨਰਮੇ ਦੀ ਫਸਲ ਦੇ ਵਿੱਚ ਆਪਾਂ ਬਹੁਤ ਸਾਰੀਆਂ ਕਾਰਵਾਈਆਂ ਕਰਦੇ ਹਾਂ। ਇੱਕ ਜ਼ਰੂਰੀ ਕਾਰਵਾਈ ਹੁੰਦੀ ਹੈ ਨਦੀਨਾਂ ਨੂੰ ਕੰਟਰੋਲ ਕਰਨ ਦੀ। ਵੱਡੇ ਨਰਮੇ 'ਚ ਕਰਨੀ ਬਹੁਤ ਔਖੀ ਹੁੰਦੀ ਹੈ। ਜੇ ਤੁਸੀਂ ਕੋਈ ਨਦੀਨ ਕੰਟਰੋਲ ਕਰ ਜਾਂਦੇ ਹੈਗੇ ਹੋ, ਕਿਸੇ ਵੀ ਪ੍ਰਕਾਰ ਦੀ ਕੋਈ ਸਮੱਸਿਆ ਨਹੀਂ ਆਉਂਦੀ ਹੈਗੀ। ਉਸ ਤੋਂ ਬਾਅਦ ਨਰਮੇ ਦੀ ਫਸਲ ਸਹਿਜੇ ਹੀ ਨੇਪਰੇ ਚੜ੍ਹ ਜਾਂਦੀ ਹੈ। ਆਪਣੇ ਨਾਲ ਇੱਕ ਵੀਰ ਮੌਜੂਦ ਹੈਗਾ ਜਿਨ੍ਹਾਂ ਨੇ ਨਦੀਨਾਂ ਨੂੰ ਕੰਟਰੋਲ ਕਰਨ ਲਈ hitweed max ਦੀ ਵਰਤੋਂ ਕੀਤੀ ਹੈ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਕਿੰਨੇ ਕਿੱਲਿਆਂ ਦੀ ਖੇਤੀ ਕਰਦੇ ਹੋ?
ਖੇਤੀ ਤਾਂ ਕਾਫੀ ਕਰਦੇ, ਨਰਮਾ ਹੁਣ 8 ਕਿੱਲਿਆਂ 'ਚ ਬੀਜਿਆ ਜੀ।
ਠੀਕ ਹੈ, ਤੇ ਨਰਮੇ ਦੇ ਵਿੱਚ ਨਦੀਨਾਂ ਨੂੰ ਕੰਟਰੋਲ ਕਰਨ ਲਈ ਕਿੰਨੀ ਡੋਜ਼ ਵਰਤੀ ਹੈ?
ਇਹ 2.25 ਕਿੱਲਿਆਂ 'ਚ ਲੀਟਰ ਪਾਇਆ ਜੀ।
ਠੀਕ ਹੈ, ਤੇ ਕਿਵੇਂ ਰਿਹਾ ਰਿਜ਼ਲਟ?
ਬਹੁਤ ਵਧੀਆ ਰਿਹਾ ਜੀ।
ਨਰਮੇ ਦੇ ਉੱਤੇ ਕੋਈ ਮਾੜਾ ਪ੍ਰਭਾਵ?
ਨਹੀਂ, ਕੋਈ ਮਾੜਾ ਪ੍ਰਭਾਵ ਨਹੀਂ।
ਤੇ ਬਾਕੀ ਜ਼ਿਮੀਂਦਾਰਾਂ ਨੂੰ ਕੀ ਸਲਾਹ ਦੇਣਾ ਚਾਹੋਗੇ?
ਵੀ ਇਹ ਕਰਨੀ ਚਾਹੀਦੀ ਦਵਾਈ, ਸੌਖਾ ਵਧੀਆ ਤਰੀਕਾ ਹੈ ਜੀ।
ਪੂਰੇ ਨਦੀਨ ਕੰਟਰੋਲ ਹੋਏ ਆ, ਰਿਜ਼ਲਟ ਤਸੱਲੀ ਬਖਸ਼ ਹੈ?
ਪੂਰੇ ਨਦੀਨ ਕੰਟਰੋਲ। ਹਾਂਜੀ।
ਕਿਸਾਨ ਭਰਾਵੋ, ਇਹਨਾਂ ਨੇ ਤਾਂ ਇਹ ਚੀਜ਼ ਨੂੰ ਵਰਤ ਕੇ ਪਰਖ ਲਿਆ, ਆਪਣੀ ਕਸਵੱਟੀ ਤੇ ਉਤਾਰ ਲਿਆ। ਤੁਸੀਂ ਵੀ ਆਪਣੇ ਖੇਤਾਂ ਦੇ ਵਿੱਚ ਇਹਦਾ ਇੱਕ ਡੈਮੋ ਜ਼ਰੂਰ ਲਾਓ। ਜੇ 100 ਕਿੱਲੇ ਦੀ ਖੇਤੀ ਤੇ ਇੱਕ ਕਨਾਲ ਵਿੱਚ ਵਰਤ ਕੇ ਪਰਖ ਕੇ ਆਪਣੇ ਖੇਤ ਨੂੰ ਹਰਾ ਭਰਾ ਰੱਖੋ ਤੇ ਨਦੀਨਾਂ ਤੋਂ ਮੁਕਤ ਕਰਕੇ ਫਸਲ ਨੂੰ ਵੱਧ ਝਾੜ ਵੱਲ ਲੈ ਕੇ ਜਾਓ।